ਇੱਕ ਤਾਂ ਗੱਲ ਹੁੰਦੀ ਹੈ ਨਾ ਵੀ ਉਹਨਾਂ ਨੇ ਮੰਨੀ ਨਹੀਂ ਤੇ ਆਪ ਲੋਕ ਸੋਚ ਰਹੇ ਆ, ਇਮੇਜਿਨ ਕਰ ਰਹੇ ਆ, ਜਿਵੇਂ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਦਾ ਟੈਰਰਿਜ਼ਮ ਖਤਮ ਕੀਤਾ, ਪਰ ਬਹੁਤ ਚੈਨਲਾਂ ਤੇ ਜਾਂ ਹੋਰਾਂ ਤੇ ਕਿਹਾ ਜਾਂਦਾ ਇਸ ਤਰੀਕੇ ਨਾਲ ਬੰਦੇ ਉਸ ਵੇਲੇ ਮਾਰੇ ਗਏ, ਕਿਤੇ ਕੋਈ ਪ੍ਰੂਫ ਨਹੀਂ ਜਾਂ ਕਿਤੇ ਕੋਈ ਐਸੀ ਗੱਲ ਨਹੀਂ, ਪਰ ਇਹਨਾਂ ਨੇ ਤਾਂ ਆਪ ਮੰਨਿਆ ਏ। ਤੇ ਜਦੋਂ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਕੁਛ ਨਹੀਂ, ਚੌਰਾ ਸਾਹਿਬ ਨੇ ਸਤਿਕਾਰਯੋਗ ਨੇ ਜਿਹੜੇ, ਉਹਨਾਂ ਨੇ ਉਸ ਭਾਵਨਾ ਚ ਆ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਹਨੂੰ ਨਾ ਸਹਿੰਦੇ ਹੋਏ ਉਹਨਾਂ ਨੇ ਗੋਲੀ ਚਲਾਤੀ, ਜਿਹੜੀ ਕਿ ਗੋਲੀ ਸੁਖਬੀਰ ਸਾਹਿਬ ਦੇ ਨਹੀਂ ਵੱਜੀ, ਕੰਧ 'ਚ ਵੱਜੀ। ਤੇ ਹੁਣ ਸਾਰਿਆਂ ਨੂੰ ਇਹਨਾਂ ਨੂੰ ਮੈਂ ਸਮਝਦਾ ਇਹਨਾਂ ਇਹਨਾਂ ਨੂੰ ਸਨਮਾਨਿਤ ਵੀ ਕਰਨਾ ਚਾਹੀਦਾ। ਇਹ ਕੌਮ ਦੇ ਹੀਰੇ ਨੇ, ਇਹਨਾਂ ਦੀ ਜ਼ਰੂਰ ਮਿਊਜ਼ੀਅਮ ਆ ਜਿਹੜਾ ਅਕਾਲ ਤਖਤ ਸਾਹਿਬ ਦੇ ਨਾਲ ਜਿਹੜਾ ਉੱਥੇ ਮਿਊਜ਼ੀਅਮ ਬਣਿਆ, ਜਿੱਥੇ ਇਹੋ ਜਿਹੇ ਹੀਰਿਆਂ ਦੀਆਂ ਫੋਟੋਆਂ ਲਾਈਆਂ ਜਾਂਦੀਆਂ ਏ, ਉਹਨਾਂ ਦੇ ਉੱਤੇ ਮੈਂ ਜ਼ਰੂਰ ਕਹੂੰਗਾ ਜਥੇਦਾਰ ਸਾਹਿਬਾਨ ਨੂੰ ਵੀ, ਅਕਾਲੀ ਦਲ ਨੂੰ ਵੀ ਉਸ ਮਿਊਜ਼ੀਅਮ 'ਚ ਚੌਰਾ ਸਾਹਿਬ ਦੀ ਤਸਵੀਰ ਲਾਉਣੀ ਚਾਹੀਦੀ ਆ, ਇਹਨਾਂ ਨੂੰ ਸਨਮਾਨ ਕਰਨਾ ਚਾਹੀਦਾ। ਤੇ ਸਭ ਤੋਂ ਪਹਿਲਾਂ ਬਜ਼ੁਰਗ ਆਦਮੀ ਨੇ, ਠੰਡ ਦਾ ਟਾਈਮ ਆ, ਉਹ ਇੰਟਰੋਗੇਸ਼ਨ ਹੋ ਰਹੀ ਆ ਉਹਨਾਂ ਨਾਲ, ਉਹਨਾਂ ਨਾਲ ਕੁੱਟਮਾਰ ਹੋ ਰਹੀ ਆ, ਉਹਨਾਂ ਤੋਂ ਪੁੱਛਿਆ ਜਾ ਰਿਹਾ, ਜੇਲ੍ਹ 'ਚ ਠੰਡ 'ਚ ਤਕਲੀਫ 'ਚ ਹੋਣਗੇ। ਤਾਂ ਮੈਂ ਸਮਝਦਾ ਮਜੀਠੀਆ ਸਾਹਿਬ ਨੂੰ ਸਭ ਨੂੰ ਜਾ ਕੇ ਉਹਨਾਂ ਦੇ ਨਾਲ ਪਰਿਵਾਰ ਨਾਲ ਲਿਜਾ ਕੇ ਤੇ ਉਹਨਾਂ ਦੀ ਸਿਸਟਰ, ਜਿਵੇਂ ਰਾਜੋਆਣਾ ਸਾਹਿਬ ਦੇ ਸਿਸਟਰ ਨਾਲ ਜਾਂਦੇ ਸੀ, ਤੇ ਉਹਨਾਂ ਨਾਲ ਵੀ ਉਹਨਾਂ ਨੂੰ ਫਲ ਫਰੂਟ, ਉਹਨਾਂ ਦੀ ਸਿਹਤ ਠੀਕ ਰਹੇ ਤੇ ਉਹਨਾਂ ਨੂੰ ਸਨਮਾਨਿਤ ਕਰਨ ਵੀ ਗੁਰੂ ਦੀ ਭਾਵਨਾ 'ਚ ਗੁਰੂ ਨੂੰ ਬੇਅਦਬੀ ਨਾ ਸਹਿੰਦੇ ਹੋਏ ਉਹਨਾਂ ਨੇ ਸੁਖਬੀਰ ਸਿੰਘ ਉਹਨਾਂ ਤੇ ਗੋਲੀ ਚਲਾਈ, ਜਿਹੜੀ ਉਹਨਾਂ ਨੇ ਆਪ ਕਮਿਟ ਕੀਤੀ।
ਇਹ ਬਿੱਟੂ ਦੀ ਜੋ ਸਟੇਟਮੈਂਟ ਹੈ, ਕੀ ਇਹ ਬੀਜੇਪੀ ਦੀ ਸਟੇਟਮੈਂਟ ਹੈ ਕਿ ਇਹ ਬਿੱਟੂ ਦੀ ਸਟੇਟਮੈਂਟ ਹੈ? ਫਰਸਟ, ਕਿਉਂਕਿ ਨਰੈਣ ਦੇ ਹੱਕ 'ਚ ਆ ਕੇ ਖਲੋ ਗਿਆ, ਉਹਦੇ ਹੱਕ 'ਚ ਹੀ ਆਇਆ ਨਾ। ਹੁਣ ਉਹਦੇ ਹੱਕ 'ਚ ਆਇਆ ਜਿਹੜਾ ਆਈਐਸਆਈ ਦਾ ਏਜੰਟ ਹੈ, ਜਿਹਦੇ ਘਰੋਂ ਆਰਡੀਐਕਸ ਰਿਕਵਰ ਹੋਇਆ, ਜਿਹਦੇ ਕੋਲੋਂ ਆ ਮੈਂ ਲਿਸਟ ਹੀ ਬਣਾਈ ਸੀ ਸਾਰੀ, ਜਿਹਦੇ ਤੇ ਤੀਹ ਪਰਚੇ ਦਰਜ ਨੇ, ਪਾਕਿਸਤਾਨ ਦਾ ਹੈਂਡਲਰ ਮੰਨਿਆ ਜਾਂਦਾ, ਬੁੜੈਲ ਜੇਲ ਬ੍ਰੇਕ ਦਾ ਅਕਿਊਜ਼ਡ ਹੈ, A K ਸੰਤਾਲੀ, M P ਪੰਜ, ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦਾ ਹੈ ਔਰ ਪੰਜਾਬ ਇੱਕ ਵੱਖਰਾ ਦੇਸ਼ ਬਣਨਾ ਚਾਹੀਦਾ ਉਹਦੀ ਗੱਲ ਕਰਦਾ। ਮੈਂ ਪੁੱਛਣਾ ਚਾਹੁੰਦਾ, ਭਾਜਪਾ ਦੇ ਵਿਊ ਹੈ ਕਿ ਇਹ ਬਿੱਟੂ ਦੇ ਵਿਊ ਹੈ? ਫਿਰ ਬਿੱਟੂ ਤਾਂ ਵਿਚਾਰਾ ਏਡੇ ਮੈਨੂੰ ਲੱਗਦਾ ਗੱਡੀ 'ਤੇ ਖਾ ਖਾ ਝਟਕੇ ਜਾਂ ਆ ਜਿਹੜੀ ਉਹਦੀ ਪਾਰਟੀ ਬਦਲੀ ਹੈ ਨਾ, ਦੇਖੋ ਕਾਂਗਰਸ ਤੋਂ ਬੀਜੇਪੀ ਜਾਣਾ ਮਤਲਬ ਈਸਟ ਵੈਸਟ ਵਾਲਾ ਹੀ ਕੰਮ ਹੈ, ਇਹ 'ਚ ਬੜਾ ਝਟਕੇ ਬਹੁਤ ਵੱਜਦੇ ਆ। ਜਿਹੜਾ ਪਹਿਲਾਂ ਇੰਦਰਾ ਗਾਂਧੀ ਨੂੰ ਕਹਿੰਦਾ ਸੀ ਮੇਰੀ ਮਾਤਾ, ਰਾਜੀਵ ਗਾਂਧੀ ਨੂੰ ਪਿਓ ਦੱਸਦਾ ਸੀ ਤੇ ਮੋਦੀ ਹੋਰਾਂ ਨੂੰ ਗਾਲਾਂ ਕੱਢਦਾ ਸੀ, ਅੱਜ ਕਹਿੰਦਾ ਨਹੀਂ ਮੋਦੀ ਸਾਹਿਬ ਮੇਰੇ ਪਿਓਾਂ ਸਮਾਨ ਹੈ, ਉਹਨਾਂ ਦੇ ਦੁਆਲੇ ਹੋਈ ਫਿਰਦਾ। ਉਹਨੂੰ ਮੈਂ ਪੁੱਛਣਾ ਚਾਹੁੰਦਾ, ਕਿ do you justify an attack in a religious place? ਕੀ ਤੁਸੀਂ ਉਹਨੂੰ ਜਸਟੀਫਾਈ ਕਰ ਰਹੇ ਹੋ? ਦਰਬਾਰ ਸਾਹਿਬ ਦੇ ਅਟੈਕ ਨੂੰ ਜਸਟੀਫਾਈ ਕਰ ਰਹੇ ਹੋ? ਕੀ ਇਹ ਬੀਜੇਪੀ ਕਹਿਣਾ ਚਾਹੁੰਦੀ ਹੋ? ਕੋਈ ਬੀਜੇਪੀ ਦੀ ਸਮੁੱਚੀ ਲੀਡਰਸ਼ਿਪ ਨੇ ਇਹਨੂੰ ਕੰਡੈਮ ਕੀਤਾ ਔਰ ਉਹ ਅਖਬਾਰਾਂ 'ਚ ਸਟੇਟਮੈਂਟ ਆਈਆਂ ਨੇ। ਫਿਰ ਤੁਸੀਂ ਐਜ਼ ਯੂਨੀਅਨ ਮਿਨਿਸਟਰ ਤੁਸੀਂ ਅੱਜ ਇੱਕ ਪਾਕਿਸਤਾਨੀ ਆਈਐਸਆਈ ਏਜੰਟ ਦੇ ਨਾਲ ਖਲੋ ਗਏ ਹੋ। ਤੀਜੀ ਗੱਲ ਕਿ ਤੁਸੀਂ ਵਾਇਲੈਂਸ ਨੂੰ ਪ੍ਰੋਪਗੇਟ ਕਰਦੇ ਹੋ ਕਿ ਭਾਈ ਗੋਲੀ ਚਲਾਓ, ਮਾਰੋ। Is this what is your politics? ਜੇ ਇਹ ਤੁਹਾਡੀ ਪੋਲਿਟਿਕਸ ਹੈ, then I think Mister Amit Shah and Mister Modi need to give clear and concrete answers to the people of this country that they have a minister ਜਿਹੜਾ ਸ੍ਰੀ ਦਰਬਾਰ ਸਾਹਿਬ ਤੇ ਗੋਲੀ ਚੱਲੇ ਨੂੰ ਜਸਟੀਫਾਈ ਕਰ ਰਿਹਾ।
ਚਲੋ ਜੀ।
ਦੇਖੋ, ਜਿਹੜਾ ਇੱਕ ਕਾਤਲਾਨਾ ਕਾਇਰਾਨਾ ਹਮਲਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਦੋਂ ਅਕਾਲ ਤਖਤ ਦੇ ਆਦੇਸ਼ ਅਨੁਸਾਰ ਸੇਵਾ ਨਿਭਾ ਰਹੇ ਸੀ, ਉੱਥੇ ਹੋਇਆ। ਪਹਿਲੀ ਨਜ਼ਰ 'ਚ ਲੱਗਿਆ ਕਿ ਸੁਰੱਖਿਆ ਏਜੰਸੀਆਂ ਦੀ ਚੂਕ ਹੈ, ਪਰ ਬਾਅਦ ਦੇ ਵਿੱਚ ਜਿਸ ਤਰੀਕੇ ਸੀਸੀਟੀਵੀ ਫੁਟੇਜ ਦੇ ਸਬੂਤ ਸਾਹਮਣੇ ਆਏ ਔਰ ਜਿਹੜੀ ਉੱਥੇ ਪੁਲਿਸ ਤਾਇਨਾਤ ਸੀ, ਉਹ ਕਿਸ ਤਰੀਕੇ ਉਹ ਨਰੈਣ ਸਿੰਘ ਚੌੜੇ ਨੂੰ ਲੈ ਕੇ ਘੁੰਮ ਰਹੀ ਸੀ ਔਰ ਰੈਕੀ ਕਰਵਾ ਰਹੀ ਸੀ, ਇੱਥੋਂ ਇੱਕ ਗੱਲ ਸਪਸ਼ਟ ਹੋਈ ਕਿ ਸਟੇਟ ਸਪਾਂਸਰਡ ਇੱਕ ਅਸੈਸੀਨੇਸ਼ਨ ਪਲਾਟ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸੀ। ਪਰ ਅੱਜ ਜਿਵੇਂ ਬੀਜੇਪੀ ਲੱਗੀ ਹੈ, ਖਾਸ ਕਰਕੇ ravneet bittu ਹੋਣ, ਰਮਨ ਮਲਿਕ ਹੋਣ, ਇਹਨਾਂ ਦੇ ਬਿਆਨ ਤੇ ਸਾਬਤ ਕਰ ਰਹੇ ਨੇ ਵੀ ਇਹ ਕਿਤੇ ਨਾ ਕਿਤੇ ਉਹ ਡੀਪ ਸਟੇਟ ਪਾਲਿਸੀ ਔਰ ਜਿਹੜੀ ਮੋਡਰੇਟ ਸਿੱਖ ਲੀਡਰਸ਼ਿਪ ਹੈ ਪੰਜਾਬ ਦੇ ਅੰਦਰ, ਜਿਹੜੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਦੀ ਗੱਲ ਕਰਦੀ ਹੈ, ਜਿਹੜੀ ਸਰਬੱਤ ਦੇ ਭਲੇ ਦੀ ਗੱਲ ਕਰਦੀ ਹੈ, ਇਹ ਤਾਂ ਉਹਨੂੰ ਮਾਰਨ ਵਾਲੇ ਪਾਸੇ ਨੂੰ ਲੱਗੇ ਨੇ। ਔਰ ਮੈਂ ਬਿੱਟੂ ਸਾਹਿਬ ਨੂੰ ਬੜੇ ਸਪਸ਼ਟ ਲਫ਼ਜ਼ਾਂ 'ਚ ਜਵਾਬ ਦੇਣਾ ਚਾਹੁੰਦਾ ਕਿ ravneet bittu ਸਾਹਿਬ, ਜਦੋਂ ਜਦੋਂ ਕੋਈ ਅਕਾਲ ਤਖਤ ਸਾਹਿਬ ਤੇ ਗੁਰੂ ਰਾਮਦਾਸ ਪਾਤਸ਼ਾਹ ਦੇ ਸੱਚੇ ਪਾਤਸ਼ਾਹ ਦੇ ਘਰ ਤੇ ਚੜ੍ਹ ਕੇ ਆਇਆ, ਹਥਿਆਰ ਲੈ ਕੇ ਗੋਲੀਆਂ ਚਲਾਈਆਂ ਨੇ, ਉਹਨਾਂ ਦਾ ਬਚਿਆ ਕੱਖ ਨਹੀਂ। ਹਾਂ, ਤੁਹਾਡੀ ਚੁਰਾਸੀ ਵਾਲੀ ਮਾਨਸਿਕਤਾ ਹੈ, ਇੰਦਰਾ ਗਾਂਧੀ ਨੂੰ ਤੁਸੀਂ ਮਾਂ ਕਹਿੰਦੇ ਹੋ, ਜਾਂ ਚੁਰਾਸੀ ਚ ਦਰਬਾਰ ਸਾਹਿਬ ਤੇ ਗੋਲੀ ਚੱਲੀ ਜਾਂ ਅੱਜ ਨਰੈਣ ਸਿੰਘ ਚੌੜੇ ਨੇ ਗੋਲੀ ਚਲਾਈ, ਤੇ ਅੱਜ ravneet bittu ਕਹਿੰਦਾ ਜੀ ਨਰੈਣ ਸਿੰਘ ਚੌੜੇ ਦਾ ਸਨਮਾਨ ਹੋਣਾ ਚਾਹੀਦਾ ਹੈ। ਉਹਨੇ ਤਾਂ ਇੱਕ ਸਿੰਪਥੀ ਦੇ ਵਿੱਚ ਆ ਕੇ ਕੀਤਾ, ਮਤਲਬ ਉਹੀ ਡੀਪ ਸਟੇਟ ਪਾਲਿਸੀ, ਏਜੰਸੀਆਂ ਦਾ ਖੇਡ ਕਿ ਜਿਹੜਾ ਅਸੈਸੀਨੇਸ਼ਨ ਪਲਾਟ ਹੈ ਉਹਨੂੰ ਸਿੰਪਥੀ ਦਾ ਰੰਗ ਦੇ ਦਿਓ, ਤਾਂ ਹੀ ਕਮਿਸ਼ਨਰ ਸਾਹਿਬ ਤੋਂ ਤੁਸੀਂ ਲੋਕਾਂ ਨੇ ਬਿਆਨ ਦਵਾਇਆ। ਅੱਜ ਤਾਂ ਅਸਲੀਅਤ ਤੁਹਾਡੀ ਲੋਕਾਂ ਦੀ ਨੰਗੀ ਹੋ ਗਈ ਔਰ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਦਾ ਹੁਣ ਬਿੱਟੂ ਪਰਿਵਾਰ ਨੂੰ ਤਾਂ ਨਹੀਂ ਪਤਾ ਹੋ ਸਕਦਾ, ਬੇਅੰਤੇ ਬੇਅੰਤ ਸਿੰਘ ਦੇ ਪਰਿਵਾਰ ਨੂੰ ਤਾਂ ਨਹੀਂ ਪਤਾ ਹੋ ਸਕਦਾ। ਅਕਾਲ ਤਖਤ ਸਾਹਿਬ ਤੇ ਜਦੋਂ ਵੀ ਜਾਈਦਾ, ਸੀਸ ਨਿਵਾ ਕੇ ਜਾਈਦਾ। ਅਕਾਲ ਤਖਤ ਸਾਹਿਬ ਦੇ ਨਾਲ ਤਕਰੀਰਾਂ ਦਲੀਲਾਂ ਨਹੀਂ ਹੁੰਦੀਆਂ। ਗੁਰਸਿੱਖ ਜਾਂਦਾ ਅਕਾਲ ਤਖਤ ਸਾਹਿਬ ਨੂੰ ਪੂਰਨ ਸਮਰਪਣ ਭਾਵਨਾ ਦੇ ਨਾਲ।
ਤੇ ਨਾਲੇ ravneet bittu ਮੇਰੀ ਇੱਕ ਗੱਲ ਦਾ ਜਵਾਬ ਦੇਵੇ, ਜਿਹੜੀ ਉੱਥੇ ਮਲੇਰਕੋਟਲੇ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ, ਉਹ 'ਚ ਤਾਂ ਆਮ ਆਦਮੀ ਪਾਰਟੀ ਦਾ ਸਿੱਧਾ ਲਿੰਕ ਸਾਹਮਣੇ ਆ ਗਿਆ। ਨਰੇਸ਼ ਯਾਦਵ ਜਿਹੜਾ ਆਮ ਆਦਮੀ ਪਾਰਟੀ ਦਾ ਐਮਐਲਏ ਹੈ, ਉਹਨੇ ਬੇਅਦਬੀਆਂ ਕਰਾਈਆਂ, ਕੋਰਟ ਨੇ ਸਜ਼ਾ ਦਿੱਤੀ। ਉੱਥੇ ਤਾਂ ravneet bittu ਬੋਲਿਆ ਨਹੀਂ, ਬੀਜੇਪੀ ਬੋਲੀ ਨਹੀਂ। ਕਿਉਂ? ਕੁਰਾਨ ਸ਼ਰੀਫ ਹਿੰਦੂਤਵ ਦੇ ਮੁੱਦੇ ਨੂੰ ਸੂਟ ਨਹੀਂ ਕਰਦਾ, ਉਹ ਬੇਅਦਬੀ ਨਹੀਂ ਸੀ। ਸੋ ਇਹ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤਾ, ਸਰਬੱਤ ਦੇ ਭਲੇ ਲਈ ਉਹਨਾਂ ਨੇ ਸਾਰਾ ਕੁਝ ਆਪਣੀ ਝੋਲੀ ਪਵਾਇਆ। ਅਕਾਲ ਤਖਤ ਨੂੰ ਕੋਈ ਤਕਰੀਰ ਦਲੀਲ ਨਹੀਂ ਕੀਤੀ, ਨਹੀਂ ਤਾਂ ਬੇਅਦਬੀ ਦੇ ਦੋਸ਼ੀ ਤਾਂ ਨਰੇਸ਼ ਯਾਦਵ ਵਰਗੇ ਸਾਹਮਣੇ ਨੇ ਲੋਕਾਂ ਦੇ ਜਿਹਨਾਂ ਨੇ ਬੇਅਦਬੀਆਂ ਕਰਾਈਆਂ। ਔਰ ਜਸਟਿਸ ਜੋਰਾ ਸਿੰਘ ਨੇ ਤਾਂ ਸ਼ਰੇਆਮ ਕਿਹਾ ਸੀ, ਜਿਹੜੇ ਬੇਅਦਬੀਆਂ ਦੀ ਜਾਂਚ ਕਰ ਰਹੇ ਸੀ, ਕਿ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਦਾ ਹੱਥ ਹੈ। ਭਗਵੰਤ ਮਾਨ ਨੂੰ ਖੁੱਲੀ ਡਿਬੇਟ ਦਾ ਚੈਲੰਜ ਦਿੱਤਾ, ਉਹ ਤਾਂ ਕਦੇ ਕਬੂਲਿਆ ਨਹੀਂ। ਔਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਨਾਲੇ ਮਾਰਨ ਦੀ ਸਾਜ਼ਿਸ਼, ਨਾਲੇ shiromani_akali_dal ਦੀ ਲੀਡਰਸ਼ਿਪ ਨੂੰ ਖਤਮ ਕਰਨ ਦੀ ਸਾਜ਼ਿਸ਼, ਤੇ ਹੁਣ ਉਹ ਚ ਬੀਜੇਪੀ ਦੀ ਭਾਈਵਾਲੀ ਜਿਹੜੀ ਸਾਹਮਣੇ ਆਈ ਹੈ, ਪੰਜਾਬ ਤੇ ਸਿੱਖ ਸਭ ਦੇਖ ਰਹੇ ਨੇ, ਨਾਨਕ ਨਾਮ ਲੇਵਾ ਸਮਝਦੇ ਨੇ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਕੀ ਮਹੱਤਤਾ ਹੈ, ਸ੍ਰੀ ਅਕਾਲ ਤਖਤ ਸਾਹਿਬ ਦੀ ਕੀ ਮਰਿਆਦਾ ਹੈ। ਇਹ ਕਾਂਗਰਸੀਆਂ ਨੂੰ ਤੇ ਬਿੱਟੂ ਵਰਗੇ ਭਾਜਪਾਈਆਂ ਨੂੰ ਇਹ ਮਰਿਆਦਾਵਾਂ ਕਦੇ ਸਮਝ ਨਹੀਂ ਆ ਸਕਦੀਆਂ।
ਵੀ ਮਜੀਠੀਆ ਸਾਹਿਬ ਦਸ ਦਿਨ ਪਹਿਲਾਂ ਹੀ ਜਦੋਂ ਰਾਜੋਆਣਾ ਸਾਹਿਬ ਜੇਲ੍ਹ ਚੋਂ ਆਏ ਸੀ ਬਾਹਰ, ਉਹਨਾਂ ਨਾਲ ਉਹਨਾਂ ਨੇ ਜੱਫੀਆਂ ਪਾਈਆਂ, ਪਿਆਰ ਕੀਤਾ, ਕੌਮ ਦਾ ਹੀਰਾ ਦੱਸਿਆ। ਤੇ ਹੁਣ ਜ਼ਰੂਰ ਉਸੇ ਤਰੀਕੇ ਨਾਲ ਵੱਡਾ ਦਿਲ ਕਰਕੇ, ਕਿਉਂਕਿ ਉਹ ਤਾਂ ਭਾਵਨਾ ਹੈ ਅਕਾਲੀ ਦਲ ਨੂੰ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਆ ਜਾਂ ਮਜੀਠੀਆ ਸਾਹਿਬ ਕਰ ਰਹੇ ਆ, ਉਹਨਾਂ ਨੂੰ ਬੜਾ ਦਿਲ ਦਿਖਾ ਕੇ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਹਨਾਂ ਨੇ ਕਮਿਟ ਕੀਤੀ, ਮੰਨੇ ਆਪ। ਇੱਕ ਤਾਂ ਗੱਲ ਹੁੰਦੀ ਹੈ ਨਾ ਵੀ ਉਹਨਾਂ ਨੇ ਮੰਨੀ ਨਹੀਂ ਤੇ ਆਪ ਲੋਕ ਸੋਚ ਰਹੇ ਆ, ਇਮੇਜਿਨ ਕਰ ਰਹੇ ਆ, ਜਿਵੇਂ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਦਾ ਟੈਰਰਿਜ਼ਮ ਖਤਮ ਕੀਤਾ, ਪਰ ਬਹੁਤ ਚੈਨਲਾਂ ਤੇ ਜਾਂ ਹੋਰਾਂ ਤੇ ਕਿਹਾ ਜਾਂਦਾ ਇਸ ਤਰੀਕੇ ਨਾਲ ਬੰਦੇ ਉਸ ਵੇਲੇ ਮਾਰੇ ਗਏ, ਕਿਤੇ ਕੋਈ ਪ੍ਰੂਫ ਨਹੀਂ ਜਾਂ ਕਿਤੇ ਕੋਈ ਐਸੀ ਗੱਲ ਨਹੀਂ, ਪਰ ਇਹਨਾਂ ਨੇ ਤਾਂ ਆਪ ਮੰਨਿਆ ਏ। ਤੇ ਜਦੋਂ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਕੁਛ ਨਹੀਂ, ਚੌਰਾ ਸਾਹਿਬ ਨੇ ਸਤਿਕਾਰਯੋਗ ਨੇ ਜਿਹੜੇ, ਉਹਨਾਂ ਨੇ ਉਸ ਭਾਵਨਾ ਚ ਆ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਹਨੂੰ ਨਾ ਸਹਿੰਦੇ ਹੋਏ ਉਹਨਾਂ ਨੇ ਗੋਲੀ ਚਲਾਤੀ, ਜਿਹੜੀ ਕਿ ਗੋਲੀ ਸੁਖਬੀਰ ਸਾਹਿਬ ਦੇ ਨਹੀਂ ਵੱਜੀ, ਕੰਧ 'ਚ ਵੱਜੀ। ਤੇ ਹੁਣ ਸਾਰਿਆਂ ਨੂੰ ਇਹਨਾਂ ਨੂੰ ਮੈਂ ਸਮਝਦਾ ਇਹਨਾਂ ਇਹਨਾਂ ਨੂੰ ਸਨਮਾਨਿਤ ਵੀ ਕਰਨਾ ਚਾਹੀਦਾ। ਇਹ ਕੌਮ ਦੇ ਹੀਰੇ ਨੇ, ਇਹਨਾਂ ਦੀ ਜ਼ਰੂਰ ਮਿਊਜ਼ੀਅਮ ਆ ਜਿਹੜਾ ਅਕਾਲ ਤਖਤ ਸਾਹਿਬ ਦੇ ਨਾਲ ਜਿਹੜਾ ਉੱਥੇ ਮਿਊਜ਼ੀਅਮ ਬਣਿਆ, ਜਿੱਥੇ ਇਹੋ ਜਿਹੇ ਹੀਰਿਆਂ ਦੀਆਂ ਫੋਟੋਆਂ ਲਾਈਆਂ ਜਾਂਦੀਆਂ ਏ, ਉਹਨਾਂ ਦੇ ਉੱਤੇ ਮੈਂ ਜ਼ਰੂਰ ਕਹੂੰਗਾ ਜਥੇਦਾਰ ਸਾਹਿਬਾਨ ਨੂੰ ਵੀ, ਅਕਾਲੀ ਦਲ ਨੂੰ ਵੀ ਉਸ ਮਿਊਜ਼ੀਅਮ 'ਚ ਚੌਰਾ ਸਾਹਿਬ ਦੀ ਤਸਵੀਰ ਲਾਉਣੀ ਚਾਹੀਦੀ ਆ, ਇਹਨਾਂ ਨੂੰ ਸਨਮਾਨ ਕਰਨਾ ਚਾਹੀਦਾ। ਤੇ ਸਭ ਤੋਂ ਪਹਿਲਾਂ ਬਜ਼ੁਰਗ ਆਦਮੀ ਨੇ, ਠੰਡ ਦਾ ਟਾਈਮ ਆ, ਉਹ ਇੰਟਰੋਗੇਸ਼ਨ ਹੋ ਰਹੀ ਆ ਉਹਨਾਂ ਨਾਲ, ਉਹਨਾਂ ਨਾਲ ਕੁੱਟਮਾਰ ਹੋ ਰਹੀ ਆ, ਉਹਨਾਂ ਤੋਂ ਪੁੱਛਿਆ ਜਾ ਰਿਹਾ, ਜੇਲ੍ਹ 'ਚ ਠੰਡ 'ਚ ਤਕਲੀਫ 'ਚ ਹੋਣਗੇ। ਤਾਂ ਮੈਂ ਸਮਝਦਾ ਮਜੀਠੀਆ ਸਾਹਿਬ ਨੂੰ ਸਭ ਨੂੰ ਜਾ ਕੇ ਉਹਨਾਂ ਦੇ ਨਾਲ ਪਰਿਵਾਰ ਨਾਲ ਲਿਜਾ ਕੇ ਤੇ ਉਹਨਾਂ ਦੀ ਸਿਸਟਰ ਜਿਵੇਂ ਰਾਜੋਆਣਾ ਸਾਹਿਬ ਦੇ ਸਿਸਟਰ ਨਾਲ ਜਾਂਦੇ ਸੀ, ਤੇ ਉਹਨਾਂ ਨਾਲ ਵੀ ਉਹਨਾਂ ਨੂੰ ਫਲ ਫਰੂਟ, ਉਹਨਾਂ ਦੀ ਸਿਹਤ ਠੀਕ ਰਹੇ, ਤੇ ਉਹਨਾਂ ਨੂੰ ਸਨਮਾਨਿਤ ਕਰਨ ਵੀ ਗੁਰੂ ਦੀ ਭਾਵਨਾ 'ਚ, ਗੁਰੂ ਨੂੰ ਬੇਅਦਬੀ ਨਾ ਸਹਿੰਦੇ ਹੋਏ ਉਹਨਾਂ ਨੇ ਸੁਖਬੀਰ ਸਿੰਘ ਉਹਨਾਂ ਤੇ ਗੋਲੀ ਚਲਾਈ, ਜਿਹੜੀ ਉਹਨਾਂ ਨੇ ਆਪ ਕਮਿਟ ਕੀਤੀ।
ਇਹ ਬਿੱਟੂ ਦੀ ਜੋ ਸਟੇਟਮੈਂਟ ਹੈ, ਕੀ ਇਹ ਬੀਜੇਪੀ ਦੀ ਸਟੇਟਮੈਂਟ ਹੈ ਕਿ ਇਹ ਬਿੱਟੂ ਦੀ ਸਟੇਟਮੈਂਟ ਹੈ? ਫਰਸਟ, ਕਿਉਂਕਿ ਨਰੈਣ ਦੇ ਹੱਕ 'ਚ ਆ ਕੇ ਖਲੋ ਗਿਆ, ਉਹਦੇ ਹੱਕ 'ਚ ਹੀ ਆਇਆ ਨਾ। ਹੁਣ ਉਹਦੇ ਹੱਕ 'ਚ ਆਇਆ ਜਿਹੜਾ ਆਈਐਸਆਈ ਦਾ ਏਜੰਟ ਹੈ, ਜਿਹਦੇ ਘਰੋਂ ਆਰਡੀਐਕਸ ਰਿਕਵਰ ਹੋਇਆ, ਜਿਹਦੇ ਕੋਲੋਂ ਆ ਮੈਂ ਲਿਸਟ ਹੀ ਬਣਾਈ ਸੀ ਸਾਰੀ, ਜਿਹਦੇ ਤੇ ਤੀਹ ਪਰਚੇ ਦਰਜ ਨੇ, ਪਾਕਿਸਤਾਨ ਦਾ ਹੈਂਡਲਰ ਮੰਨਿਆ ਜਾਂਦਾ, ਬੁੜੈਲ ਜੇਲ ਬ੍ਰੇਕ ਦਾ ਅਕਿਊਜ਼ਡ ਹੈ, A K ਸੰਤਾਲੀ, M P five, ਦੇਸ਼ ਨੂੰ ਤੋੜਨ ਦੀਆਂ ਗੱਲਾਂ ਕਰਦਾ ਹੈ।